ਅਸੀਂ ਆਤੰਕ ਨੂੰ ਵੀ ਖਤਮ ਕਰਨੇ ਆ, ਆਤੰਕ ਦੇ ਟਿਕਾਣਿਆਂ ਨੂੰ ਵੀ ਖਤਮ ਕਰਨਾ ਚਾਹੁੰਦੇ ਹਾਂ ਔਰ ਪਾਕਿਸਤਾਨ ਦੀ ਜਰਰਾ ਜਰਰਾ ਜ਼ਮੀਨ ਭਾਰਤ ਦੀਆਂ ਮਿਜ਼ਾਈਲਾਂ ਦੇ ਨਿਸ਼ਾਨੇ ਤੇ ਹੈ। ਛੇੜੋਗੇ ਤੇ ਛੋੜेंगे ਨਹੀਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਅੰਦਰ ਲਗਾਤਾਰ ਭਾਰਤ ਅੱਗੇ ਵਧ ਰਿਹਾ ਹੈ ਔਰ ਅੱਜ ਵੀ ਪ੍ਰਧਾਨ ਮੰਤਰੀ ਮੋਦੀ ਜੀ ਨੇ Operation Sindoor ਦੀ ਵੀ ਚਰਚਾ ਕੀਤੀ ਹੈ ਔਰ ਕਿਸ ਤਰ੍ਹਾਂ ਪੂਰਾ ਦੇਸ਼ Operation Sindoor 'ਚ ਆਪਣੇ ਆਪ ਨੂੰ ਗਰਵ ਮਹਿਸੂਸ ਕਰ ਰਿਹਾ। Operation Sindoor ਦੇ ਰਾਹੀਂ ਅਸੀਂ ਵਿਸ਼ਵ ਨੂੰ ਇਹ ਸੰਦੇਸ਼ ਵੀ ਦਿੱਤਾ ਹੈ ਕਿ ਅਸੀਂ ਆਤੰਕ ਨੂੰ ਵੀ ਖਤਮ ਕਰਨੇ ਆ, ਆਤੰਕ ਦੇ ਟਿਕਾਣਿਆਂ ਨੂੰ ਵੀ ਖਤਮ ਕਰਨਾ ਚਾਹੁੰਦੇ ਹਾਂ ਔਰ ਪਾਕਿਸਤਾਨ ਦੀ ਜਰਰਾ ਜਰਰਾ ਜ਼ਮੀਨ ਭਾਰਤ ਦੀਆਂ ਮਿਜ਼ਾਈਲਾਂ ਦੇ ਨਿਸ਼ਾਨੇ ਤੇ ਹੈ। ਛੇੜੋਗੇ ਤੇ ਛੋੜेंगे ਨਹੀਂ। ਜਿਹੜੇ ਸਾਡੇ ਸੰਦੂਰ ਮਿਟਾਨ ਆਏ ਸੀ, ਉਹਨਾਂ ਨੂੰ ਅਸੀਂ ਮਿੱਟੀ 'ਚ ਮਿਲਾਇਆ, ਅੱਗੋਂ ਵੀ ਬਖਸ਼ਿਆ ਨਹੀਂ ਜਾਏਗਾ। ਔਰ ਅੱਜ ਦੀ ਮਨ ਕੀ ਬਾਤ 'ਚ ਪ੍ਰਧਾਨ ਮੰਤਰੀ ਜੀ ਨੇ ਦੇਸ਼ ਦੇ ਅੰਦਰ ਚੱਲ ਰਹੇ ਖੇਲੋ ਇੰਡੀਆ, ਦੇਸ਼ ਦੇ ਅੰਦਰ ਚੱਲ ਰਹੇ ਸਵੱਛਤਾ ਅਭਿਆਨ, ਉਹਨਾਂ ਦਾ ਬਹੁਤ ਅੱਛਾ ਜ਼ਿਕਰ ਕੀਤਾ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਲੋਕਾਂ ਨੇ ਆਪਣੇ ਬੱਚਿਆਂ ਦਾ ਨਾਂ ਸਿੰਦੂਰ ਦੇ ਉੱਤੇ, ਆਪਣੇ ਦੇਸ਼ ਦੇ ਅੰਦਰ ਹਰ ਜਗ੍ਹਾ ਤੇ ਤਿਰੰਗਾ ਯਾਤਰਾਵਾਂ ਨਿਕਲ ਰਹੀਆਂ, ਇੱਕ ਰਾਸ਼ਟਰ ਭਗਤੀ ਦਾ ਉਫਾਨ ਪੂਰੇ ਦੇਸ਼ 'ਚ ਅੱਜ ਬਣਿਆ ਹੋਇਆ ਹੈ। ਇਹ ਸੰਦੇਸ਼ ਅੱਜ ਦੀ ਮਨ ਕੀ ਬਾਤ 'ਚ ਪ੍ਰਧਾਨ ਮੰਤਰੀ ਨੇ ਸਾਡੇ ਨਾਲ ਸਾਂਝਾ ਕੀਤਾ।
ਰਾਹੁਲ ਗਾਂਧੀ ਹਨਾਂ ਨੂੰ ਕਿਉਂ ਨਹੀਂ ਇਹ ਚੀਜ਼ ਹਜਮ ਹੋ ਰਹੀ, ਕਿਉਂਕਿ ਸੈਨਾ ਦਾ ਪਰਾਕਰਮ ਹੈ ਇੱਕ ਬਹੁਤ ਵੱਡਾ?
ਰਾਹੁਲ ਗਾਂਧੀ ਪਾਕਿਸਤਾਨ ਦੇ ਮੀਡੀਆ ਦੀ ਭਾਸ਼ਾ, ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਨੇ ਔਰ ਐਸੇ ਸਮੇਂ ਤੇ ਜਦੋਂ ਹਿੰਦੁਸਤਾਨ ਦੇ ਸਾਂਸਦਾਂ ਦਾ ਸ਼ਿਸ਼ਟ ਮੰਡਲ ਵਿਦੇਸ਼ ਦੀ ਧਰਤੀ ਤੇ ਜਾ ਕੇ ਭਾਰਤ ਦੀ ਵੀਰਤਾ ਦਾ ਸੰਦੇਸ਼, ਭਾਰਤ ਦੀ ਏਕਤਾ ਅਖੰਡਤਾ ਦਾ ਸੰਦੇਸ਼, ਇਕਜੁੱਟਤਾ ਦਾ ਸੰਦੇਸ਼ ਔਰ ਪਾਕਿਸਤਾਨ ਦੇ ਘੁਟਨਿਆਂ ਤੇ ਆਉਣ ਦਾ ਸੰਦੇਸ਼ ਪਹੁੰਚਾ ਰਹੇ, ਐਸੇ ਸਮੇਂ 'ਚ ਜਦੋਂ ਭਾਰਤ ਦੀ ਵੀਰ ਗਾਥਾ ਦੀ ਚਰਚਾ ਪੂਰੀ ਦੁਨੀਆ 'ਚ ਹੋ ਰਹੀ ਹੈ, ਉਦੋਂ ਰਾਹੁਲ ਗਾਂਧੀ ਔਰ ਕਾਂਗਰਸ ਪਾਕਿਸਤਾਨ ਦਾ ਤਰਾਨਾ, ਪਾਕਿਸਤਾਨ ਦੀ ਟਿਊਨ ਤੇ ਡਾਂਸ ਕਰਨਾ, ਪਾਕਿਸਤਾਨ ਦੀ ਭਾਸ਼ਾ ਬੋਲਣ ਵਰਗਾ ਬੇਹੂਦਾ ਕ੍ਰਿਤਯ ਕਰ ਰਹੇ, ਜਿਨ ਨਾਲ ਬਹੁਤ ਦੁੱਖ ਹੁੰਦਾ।
ਕਾਰਨ ਕੀ ਹੈ ਇਹਦੇ ਪਿੱਛੇ, ਤੁਸੀਂ ਕੀ ਸਮਝਦੇ ਹੋ?
ਪਾਕਿਸਤਾਨ ਪ੍ਰੇਮ, ਔਰ ਵੋਟ ਬੈਂਕ ਦੀ ਤੁੱਛ ਰਾਜਨੀਤੀ। ਦੇਸ਼ ਇੰਨੀ ਤੇਜ਼ੀ ਨਾਲ ਅੱਗੇ ਵਧ ਰਿਹਾ। ਹਿੰਦੁਸਤਾਨ ਦੀ ਸੈਨਾ ਨੇ ਆਪਣੇ ਪਰਾਕਰਮ ਦੇ ਨਾਲ ਪੂਰੇ ਵਿਸ਼ਵ ਨੂੰ ਦੱਸਿਆ, ਪਰ ਰਾਹੁਲ ਗਾਂਧੀ ਉਹ ਭਾਸ਼ਾ ਬੋਲ ਰਹੇ ਜੋ ਪਾਕਿਸਤਾਨ ਬੋਲ ਰਿਹਾ। ਦੁਖਦ।
ਰਾਹੁਲ ਗਾਂਧੀ ਕਹਿੰਦੇ ਨੇ ਜੀ ਕਿ ਮੋਦੀ ਜੀ ਦਾ ਜੋ ਗੁੱਸਾ ਹੈ, ਕੈਮਰੇ ਅੱਗੇ ਹੀ ਨਿਕਲਦਾ ਹੈ।
ਮੋਦੀ ਦੇ ਗੁੱਸੇ ਨੂੰ ਸਮਝਣਾ ਹੈ ਤੇ ਪਾਕਿਸਤਾਨ ਦੇ ਅੰਦਰ 9 ਆਤੰਕਵਾਦੀਆਂ ਯੂਨੀਵਰਸਿਟੀਆਂ ਨੂੰ ਜਾ ਕੇ ਦੇਖਣ। ਨਰਿੰਦਰ ਮੋਦੀ ਜੀ ਨੂੰ ਸਮਝਣਾ ਹੈ ਤੇ ਪਾਕਿਸਤਾਨ ਦੇ ਅੰਦਰ ਜਿਹੜੇ ਸਰਜੀਕਲ ਸਟ੍ਰਾਈਕਸ ਹੋਏ ਆ, ਉਹਦੀ ਕੰਪਨ ਮਹਿਸੂਸ ਕਰਨ।
ਜੀ, ਹੋਰ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਦਾ ਸੈਨਾ ਦਾ ਪਰਾਕਰਮ ਸਾਹਮਣੇ ਆਇਆ, ਕਿ ਦੇਸ਼ ਇੱਕ ਨਵੀਂ ਇੱਕ ਊਰਜਾ ਸਾਹਮਣੇ ਆਈ ਹੈ?
ਬਹੁਤ ਊਰਜਾਵਾਨ ਹੋ ਕੇ ਭਾਰਤ ਸਾਹਮਣੇ ਆਇਆ ਔਰ ਤਿੰਨ ਸੂਤਰ ਸਪਸ਼ਟ ਹੋ ਗਏ। ਪਹਿਲਾ, ਭਾਰਤ ਆਤੰਕ ਔਰ ਆਤੰਕੀਆਂ ਦੇ ਟਿਕਾਣਿਆਂ ਨੂੰ ਮਿੱਟੀ 'ਚ ਮਿਲਾਏਗਾ। ਨੰਬਰ 2, ਆਤੰਕ ਦੀ ਸਮਾਪਤੀ ਅਸੀਂ ਕਿਸੇ ਵੀ ਸੀਮਾ ਨੂੰ ਪਾਰ ਕਰਾਂਗੇ। ਨੰਬਰ 3, ਆਤੰਕੀ ਔਰ ਆਤੰਕ ਦੇ ਪਾਲਨਕਰਤਾ, ਸਟੇਟ ਨਾਨ ਸਟੇਟ, ਇਹ ਨਹੀਂ ਮੰਨਿਆ ਜਾਏਗਾ। ਆਤੰਕੀਆਂ ਤੇ ਕਠੋਰ ਕਾਰਵਾਈ ਹੋਊ।
ਕੇਜਰੀਵਾਲ ਬੜੇ ਚੁੱਪ ਚੁੱਪ ਨਜ਼ਰ ਆਏ ਸੈਨਾ ਦੇ ਇਸ ਪ੍ਰਕਰਮ।
ਜਿਹੜੇ ਲੋਕ ਦਿੱਲੀ ਦੇ ਨਕਾਰੇ, ਹਤਾਸ਼, ਨਿਰਾਸ਼, ਕੁੰਠਿਤ, ਦਿੱਲੀ ਦੇ ਅੰਦਰ ਜਿਨ੍ਹਾਂ ਨੂੰ ਨਕਾਰ ਦਿੱਤਾ, ਉਹ ਹੁਣ ਪੰਜਾਬ ਦੀ ਸਿਆਸਤ ਦੇ ਉੱਤੇ ਕਬਜ਼ਾ ਕਰਕੇ ਬਹਿ ਗਏ। ਜਿਨ੍ਹਾਂ ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਨਿਆਇਆਲੇ ਨੇ ਕਿਹਾ ਕਿ Kejriwal as a chief minister you are a corrupt, Arvind Kejriwal as a president Aam Aadmi Party he is corrupt. ਜਿਹਨੂੰ ਕਿਹਾ ਕਿ ਤੂੰ ਮੁੱਖ ਮੰਤਰੀ ਨਿਵਾਸ 'ਚ, ਮੁੱਖ ਮੰਤਰੀ ਕਾਰਿਆਲੇ 'ਚ ਘੁਸ ਨਹੀਂ ਸਕਦਾ, ਉਹ ਕੇਜਰੀਵਾਲ ਪੰਜਾਬ ਦੇ ਮੰਤਰੀਆਂ ਨੂੰ, ਅਫਸਰਾਂ ਨੂੰ, ਮੁੱਖ ਮੰਤਰੀਆਂ ਨੂੰ ਆਦੇਸ਼ ਦੇ ਰਹੇ। ਜਿੱਥੋਂ ਸਪਸ਼ਟ ਹੁੰਦਾ ਹੈ ਕਿ ਪੰਜਾਬ ਦੇ ਅੰਦਰ ਇਹ ਜਿਹੜੇ ਅਤਿਥੀ ਨੇ, ਉਹਨਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ।
ਕਹਿੰਦੇ ਇਮਾਨਦਾਰਾਂ ਐਮਐਲਏ ਨੂੰ ਹੀ ਟੰਗ ਦਿੱਤਾ।
ਜੇ ਇਮਾਨਦਾਰ ਨੇ ਤੇ ਇਹ ਮਾਫੀਆ ਕੌਣ ਚਲਾ ਰਿਹਾ? ਰੇਤ ਮਾਫੀਆ ਦਾ ਪੈਸਾ ਕਿੱਥੇ ਜਾ ਰਿਹਾ? ਖਨਨ ਮਾਫੀਆ ਦਾ ਪੈਸਾ ਕਿੱਥੇ ਜਾ ਰਿਹਾ? ਮੈਂ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ, ਭੱਲਾ ਸਾਹਿਬ ਦਾ ਕੇਸ ਪੰਜਾਬ ਵੱਲੋਂ ਲਿਖ ਕੇ ਸੀਬੀਆਈ ਨੂੰ ਭੇਜੋ, ਸੀਬੀਆਈ ਜਾਂਚ ਕਰੇ ਕਿ ਪਿਛਲੇ 3 ਸਾਲ ਭੱਲਾ ਉਹ ਪੈਸੇ ਕਿਹਨੂੰ ਪਹੁੰਚਾਉਂਦਾ ਸੀ, ਜਿਹੜਾ ਅਰੋੜਾ ਹੈ ਉਹ ਪੈਸਾ ਕਿਹਨੂੰ ਪਹੁੰਚਾਉਂਦਾ ਸੀ।
ਅਰੋੜਾ ਜਿਹੜਾ।
ਇਹ ਅਰੋੜੇ ਦਾ ਕੇਸ ਸੀਬੀਆਈ ਨੂੰ ਦੇਣਾ ਚਾਹੀਦਾ। ਔਰ ਮੈਂ ਭਗਵੰਤ ਮਾਨ ਸਾਹਿਬ ਨੂੰ ਨਿਵੇਦਨ ਕਰਾਂਗਾ ਕਿ ਅਗਰ ਸੱਚਮੁੱਚ ਸੱਚੇ ਹੋ, ਤੇਰੀ ਜਾਂਚ ਐਨਆਈਏ ਔਰ ਸੀਬੀਆਈ ਨੂੰ ਦਿਓ, ਤਾਂ ਕਿ ਪਤਾ ਤਾਂ ਲੱਗੇ ਥਾਮੂ ਕੌਣ ਹੈ, ਅਰੋੜਾ ਪੈਸਾ ਪਹੁੰਚਾਉਂਦਾ ਕਿਹਨੂੰ ਸੀ, ਪੈਸਾ ਦਾ ਮੁੱਖ ਸਰੋਤ ਕੌਣ ਹੈ।
ਹਵਾ 'ਚ ਤੀਰ ਮਾਰ ਕੇ ਤੀਰ ਅੰਦਾਜ਼ ਨਹੀਂ ਬਣ ਸਕਦਾ।
ਉਹ ਕਹਿੰਦੇ ਸੀ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ।
ਇਮਾਨਦਾਰੀ ਦੀ ਮਿਸਾਲ ਤੇ ਇਹੋ ਹੀ ਹੈ ਕਿ ਸ਼ਰਾਬ ਘੁਟਾਲੇ 'ਚ ਜ਼ਮਾਨਤੀ ਪੰਜਾਬ ਦੀ ਸਰਕਾਰ ਨੂੰ ਆਦੇਸ਼ ਜਾਰੀ ਕਰ ਰਹੇ। ਇਮਾਨਦਾਰੀ ਦੀ ਐਗਜ਼ਾਮਪਲ ਤੇ ਇਹੋ ਹੀ ਹੈ ਕਿ ਜਿਹੜੇ ਕਹਿੰਦੇ ਸੀ ਗੱਡੀ ਕੋਠੀ ਨਹੀਂ ਲਾਂਗੇ, ਉਹ ਹੁਣ ਕੋਠੀਆਂ ਦੇ ਕਾਫਲੇ ਲੈ ਕੇ ਘੁੰਮ ਰਹੇ। ਕਰਪਸ਼ਨ ਕਚਹਿਰੀਆਂ 'ਚ ਜਾ ਕੇ ਪਤਾ ਕਰੋ, ਤਹਿਸੀਲਾਂ 'ਚ ਜਾ ਕੇ ਪਤਾ ਕਰੋ, ਪੰਜਾਬ ਦੇ ਆਮ ਨਾਗਰਿਕ ਕੋਲੋਂ ਪੁੱਛ ਲਓ, ਤੁਹਾਨੂੰ ਸਮਝ ਆਏਗਾ ਕਿ ਕਿੰਨੀ ਕਰਪਸ਼ਨ ਪੰਜਾਬ ਦੀ ਸਰਕਾਰ ਚਲਾ ਰਹੀ ਹੈ।
ਜੀ, ਆਖਰੀ ਸਵਾਲ ਹੈ ਕਿ ਹੁਣ ਚਾਰ ਬਾਈ ਇਲੈਕਸ਼ਨ ਆ ਰਹੇ, ਪੰਜਾਬ 'ਚ ਵੀ ਇਲੈਕਸ਼ਨ ਆ ਰਿਹਾ ਜੀ 19 ਤਰੀਕ ਨੂੰ, BJP ਨੇ ਹਲੇ ਟਿਕਟ ਵੀ ਅਨਾਉਂਸ ਨਹੀਂ ਕੀਤੀ।
ਪੰਜਾਬ ਦੀ ਜਨਤਾ ਕਰਾਰਾ ਜਵਾਬ ਦੇਗੀ।
ਨਹੀਂ, ਉਹ ਬਾਈ ਇਲੈਕਸ਼ਨ ਜਿਹੜੀ ਹੈਗੀ ਹੈ, ਉਹਦੇ ਵਾਸਤੇ BJP ਦੀ ਕੀ ਰਣਨੀਤੀ ਰਹੇਗੀ?
ਭਾਰਤੀ ਜਨਤਾ ਪਾਰਟੀ ਆਪਣਾ ਕੈਂਡੀਡੇਟ ਲਿਆਏਗੀ ਔਰ ਆਮ ਆਦਮੀ ਪਾਰਟੀ ਪਰਸਤ ਹੋਏਗੀ।